ਮੈਨੂੰ ਜੇ ਕੋਈ ਗਾਲੀ ਵੀ ਕੱਢ ਜਾਵੇ ਤਾਂ ਤਜ ਮਾਨ ਅਪਮਾਨਾ, ਉਹ ਮੈਨੂੰ ਕੋਈ ਫਿਕਰ ਨਹੀਂ। ਮਾਨ ਦੇਣ ਵਾਲਾ ਵੀ ਉਹੀ ਹੈ, ਅਪਮਾਨ ਦੇਣ ਵਾਲਾ ਵੀ ਉਹੀ ਹੈ, ਮੈਨੂੰ ਇਹਦਾ ਬਾਰੇ ਕੋਈ ਚਿੰਤਾ ਨਹੀਂ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਨ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਅਸੀਂ ਕਹਿੰਦੇ ਹਾਂ ਮੈਂ ਤਾਂ ਮਟਰ ਪਨੀਰ ਤੋਂ ਬਿਨਾਂ ਬਚਦਾ ਹੀ ਨਹੀਂ। अगर भाई गुड़ के साथ खा लोगे फिर क्या हो गया? कुछ नहीं होएगा। ये पेट है, इसमें जो मटर पनीर डालोगे वही वे भी एक रास्ते से जाएगा। ਇਸ ਲਈ ਜੋ ਉਹਨੇ ਦੇਤਾ ਉਹਦਾ ਵੀ ਸ਼ੁਕਰਾਨਾ, ਜੋ ਦੇਣ ਵਾਲਾ ਹੈ ਉਹਦੀ ਆਸ ਕਰਕੇ ਉਹਦੇ ਮੂਹਰੇ ਝੋਲੀਆਂ ਅੱਡੋ, ਦੁਨੀਆ ਮੁ- ਦੇ ਲੋਕਾਂ ਕੋਲੇ ਨਾ ਅੱਡੋ।
ਮੈਂ ਤਾਂ ਜੀ ਥਾਣੇਦਾਰ ਦੇਖਿਆ ਜਿਹੜੇ ਪੁਲਿਸ ਮਹਿਕਮੇ 'ਚ ਹੁੰਦੇ ਆ, ਬੜੇ ਕਰੜੇ ਹੁੰਦੇ ਆ, ਤੇ ਤੁਹਾਡੀ ਤਾਂ ਸ਼ਖਸੀਅਤ ਬੜੀ ਪਿਆਰੀ ਆ। ਤੁਸੀਂ ਮੈਨੂੰ ਦੱਸਿਆ ਵੀ ਨਹੀਂ ਹੈਗਾ, ਨਹੀਂ ਤਾਂ ਬੰਦੇ ਦੀ ਤਮਾ ਹੁੰਦੀ ਹੈ ਹਮੇਸ਼ਾ। ਕਿਸੇ ਨੂੰ ਬੰਦਾ ਮਿਲਣ ਜਾਵੇ ਨਾ, ਪਹਿਲਾਂ ਬੰਦਾ ਠੋਕ ਕੇ ਪਹਿਲਾਂ ਉਹਦਾ ਦੱਸਦਾ ਮੈਂ ਰ- ਇੱਥੋਂ ਰਿਟਾਇਰ ਹੋਇਆ, ਮੇਰੀ ਇਹ ਪੋਸਟ ਸੀਗੀ। ਫਿਰ ਇੰਨਾ ਪਰਿਵਰਤਨ, ਇਹ ਪਿਆਰ ਕਿੱਦਾਂ ਜਾਗ ਗਿਆ ਜੀ?
ਅਸੀਂ ਕਹਿੰਦੇ ਆ ਵੀ ਕਲਯੁਗ ਕਾ ਕਿਆ ਧਰਮ ਹੈ ਭਾਈ, ਹਮ ਛੂਟੇ ਛੁਟਕਾਕੀ। ਉਹ ਫਿਰ ਜਵਾਬ ਉਹਦਾ ਆਨਸਰ ਹੈ, ਹਰ ਕਾ ਨਾਮ ਬੇੜੀ, ਹਰ ਕਾ ਨਾਮ ਤੁੱਲਾ, ਹਰ ਕਾ ਨਾਮ ਜਪੇ ਜੋ ਤਰੇ ਤਰਾਕੀ।
ਤੇ ਇਹ ਤੁਸੀਂ ਤੁਸੀਂ ਇੰਨੀ Gurbani ਤੁਹਾਨੂੰ ਚੇਤੇ ਹੈ, ਫਿਰ ਪੜ੍ਹਦੇ ਰਹਿੰਦੇ ਹੋ ਜੀ? Gurbani ਵੀ ਪੜ੍ਹਦੇ ਰਹਿੰਦੇ ਹੋ ਤੁਸੀਂ?
ਇਹ ਦੇਖੋ ਜੀ, ਤੁਹਾਡੇ ਸਾਹਮਣੇ ਚੱਲ ਰਹੀ ਹੈ। ਮੇਰਾ ਸੱਜਾ ਕੰਨ ਇੱਧਰ ਹੈ, ਉਹਨੂੰ ਮੇਰਾ ਸੱਜਾ ਜਿਹੜਾ ਪਾਸਾ ਉਹ ਮਨ ਦੇ ਵਿੱਚ ਲੈ ਕੇ ਜਾ ਰਿਹਾ ਹੈ, ਖੱਬਾ ਪਾਸਾ ਤੁਹਾਡੇ ਪਾਸੇ ਲੱਗਿਆ ਹੋਇਆ ਹੈ। ਇਹਨੂੰ ਅਸੀਂ ਫੁੱਦ ਵਿਦ ਫੁੱਲ ਕਨਸੈਂਟਰੇਸ਼ਨ ਜਦੋਂ ਸੁਣਾਂਗੇ Gurbani ਨੂੰ, ਤੇ ਤੁਹਾਨੂੰ ਆਪੇ ਕੰਠਸਥ ਹੋ ਜਾਏਗੀ। ਕੋਈ ਕਾਪੀ ਪੈਨਸਲ ਚੱਕਣ ਦੀ ਲੋੜ ਨਹੀਂ ਹੈ। ਕਾਪੀ ਪੈਨਸਲ ਤਾਂ ਉਦੋਂ ਚੱਕਣੀ ਹੈ ਜਦੋਂ ਸਾਨੂੰ ਆਂਦਾ ਹੀ ਜਾਂਦਾ ਕੱਖ ਨਹੀਂ। ਉਹ ਸੁਣੋ, ਵਿਚਾਰੋ ਤੇ ਸਮਝੋ ਤੇ ਆਪਣੀ ਜ਼ਿੰਦਗੀ ਵਿੱਚ ਉਹਨੂੰ ਧਾਰੋ।
ਜੀ। ਜੀ।
ਕ੍ਰਿਸ਼ਨ ਭਗਵਾਨ ਨੇ ਵੀ ਕਿਹਾ ਸੀਗਾ, ਜਦੋਂ ਉਹਨਾਂ ਨੂੰ ਆਪਣੇ ਜਿਹੜੇ ਨਾਲ ਦੇ ਸਖਾ ਸੀ ਉਹਨਾਂ ਨੂੰ ਬੇਕੁੰਠ ਲੈ ਗਏ, ਉਹ ਕਹਿੰਦੇ ਬਈ ਭਗਵਾਨ ਇਹ ਕ੍ਰਿਸ਼ਨ ਸਾਨੂੰ ਇੱਥੇ ਲੈ ਚੱਲ, ਸਾਡਾ ਤਾਂ ਇੱਥੇ ਦਮ ਘੁੱਟਦਾ, ਅਸੀਂ ਤਾਂ ਸਾਨੂੰ ਤਾਂ ਤੂੰ ਕ੍ਰਿਸ਼ਨ ਸਖਾ ਹੀ ਹੈ। ਇਸ ਕਰਕੇ ਬਰਿੰਦਾਵਨ ਦੇ ਵਿੱਚ ਕੋਈ ਵੀ ਜੋ ਬਰਿੰਦਾਵਨ ਵਾਸੀ ਹੈ ਉਹ ਕ੍ਰਿਸ਼ਨ ਨੂੰ ਆਪਣਾ ਭਗਵਾਨ ਨਹੀਂ ਮੰਨਦਾ, ਆਪਣਾ ਮਿੱਤਰ ਮੰਨ- ਮੰਨਦਾ ਹੈ। ਅਸੀਂ ਵੀ ਇੱਕ ਰਿਸ਼ਤਾ ਬਣਾ ਲਓ, ਭਾਈ ਵਾਲਾ ਬਣਾ ਲਓ, ਭੈਣ ਵਾਲਾ ਬਣਾ ਲਓ। ਮਾ ਦੇਖੋ ਬੀਬੀ ਭਾਨੀ ਜੀ ਕਿਆ ਕੀ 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 ਕਿਹਦੇ ਕਿਹਦੇ ਮੈਂ ਵਿਚਾਰ ਕਰਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਰਾ ਨਿਚੋੜ ਹੈ ਉਹਦੇ ਬਾਰੇ ਇੱਕ ਅੰਗਰੇਜ਼ ਟੋਲਸਟਾਏ ਨੇ ਵੀ ਕਿਹਾ ਕਿ it is the Holy Granth which is the biggest of our Christ book. ਜੇਕਰ ਅਸੀਂ ਐਵੇਂ ਟੋਟਕੇ ਵਾਲਿਆਂ ਸਾਧੂ ਸੰਤਾਂ ਕੋਲੇ ਫਿਰੀ ਜਾਵਾਂਗੇ, ਸਾਨੂੰ ਕੁਛ ਪ੍ਰਾਪਤ ਨਹੀਂ ਹੋਣਾ, ਲੁੱਟ ਖਾ ਕੇ ਆ ਜਾਵਾਂਗੇ ਘਰ ਨੂੰ।
ਦੁਨੀਆ ਉਹਨਾਂ ਕੋਲ ਜਾ ਰਹੀ ਹੈ।
ਸਭ ਤੋਂ ਮੁੱਕਦੀ ਗੱਲ ਵੀਰ ਜੀ ਇਹ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਸਾਨੂੰ ਕਿਹਨਾਂ ਦੇ ਲੜ ਲਾ ਕੇ ਗਏ ਨੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਗੁਰੂ ਦੁਆਰੇ ਹੋਏ ਤਾਂ ਸੋਝੀ ਪਾਈਸੀ। ਗੁਰਦੁਆਰੇ ਇਹ ਨਹੀਂ ਵੀ ਜਿਹੜਾ ਸ- ਬਾਹਰ ਤੋਂ ਇੱਟਾਂ ਪੱਥਰ ਦਾ ਪੱਥਰ ਉੱਤੇ ਮੈਂ ਬਾਹਰ ਮੱਥਾ ਟੇਕ ਕੇ ਚਲਾ ਜਾਵਾਂ। ਨੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਾਮ ਸਾਹਮਣੇ ਜਾ ਕੇ ਪੈਸਾ ਚੜਾਵਾਂ ਨਾ ਚੜਾਵਾਂ ਉਹ ਲਹਿਦਾ ਗੱਲ ਹੈ, ਪਰ ਉੱਥੇ ਨਤਮਸਤਕ ਹੋ ਜਾ, ਆਪਣਾ ਸਿਰ ਝੁਕਾ ਦਾਂ ਮਨੋਂ, ਲਿਖਾਵੇ ਵਾਸਤੇ ਨਹੀਂ, ਮਨੋਂ ਆਪਣਾ ਸਿਰ ਝੁਕਾ ਦਾਂ ਤਾਂ ਆਪਣੇ ਆਪ ਸੋਝੀ ਤੁਹਾਡੇ ਅੰਦਰ ਆਏਗੀ। ਧੰਨਾ ਜੱਟ ਵਾਂਗੂ ਉਹੀ ਵਾਹਿਗੁਰੂ ਹੈ, ਉਹੀ ਰਾਮ ਹੈ, ਉਹੀ ਅੱਲਾ ਹੈ। ਇਹ ਸਾਨੂੰ ਵੈਸੇ ਐਵੇਂ ਲੋਕਾਂ ਨੂੰ ਸਿਆਸੀ ਲੋਕ ਵੀ ਪਾ ਦਿੰਦੇ ਨੇ, ਕੋਈ ਸਾਨੂੰ ਭਰਮਾਉਣ ਨਾਲ ਵੀ ਪਾ ਦਿੰਦੇ ਨੇ। ਸਨਾਤਨ ਧਰਮ ਦੀ ਰੱਖਿਆ ਲਈ, ਇਹ ਮੌਲੀ ਦੀ ਰੱਖਿਆ ਲਈ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਨਹੀਂ, ਉਹਨਾਂ ਨੂੰ ਤੱਤੀ ਤਵੀ ਤੇ ਬੈਠਣ ਦੀ ਕੀ ਲੋੜ ਸੀ? ਚਾਂਦਨੀ ਚੌਕ ਵਿੱਚ ਸੀਸ ਕਲਮ ਕਰਾਉਣ ਦੀ ਕੀ ਲੋੜ ਸੀ? ਨੀਹਾਂ ਵਿੱਚ ਬੱਚੇ ਚਿਣਾਉਣ ਦੀ ਕੀ ਲੋੜ ਸੀ? ਪਰ ਉਹ ਤਾਂ ਸਦੀਵੀ ਅਮਰ ਨੇ, ਸਾਨੂੰ ਕਿਸੇ ਨੇ ਯਾਦ ਨਹੀਂ ਕਰਨਾ, ਉਹਨਾਂ ਨੂੰ ਦੁਨੀਆ ਯਾਦ ਕਰੇਗੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਵੋ ਦਿਆਲ ਦੇਹੋ ਮੰਗਤ ਜਨ ਕੋ, ਸਦਾ ਸਦਾ ਰਹੋ ਰੰਗ ਰਾਤਾ।
ਤੂੰ ਰੰਗ ਰਾਤਾ। ਕੀ ਬਾਤ ਹੈ ਜੀ, ਕੀ ਬਾਤ,
ਇਹ Gurbani ਸਾਨੂੰ ਸਿਖਾ ਰਹੀ ਹੈ।
ਕੀ ਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਅੰਬ ਸਾਹਿਬ ਪਹੁੰਚੇ ਹੋਏ ਹਾਂ। ਸੰਗਤ ਦੇ ਨਾਲ ਮਿਲ ਰਹੇ ਸੀ ਤੇ ਮੈਨੂੰ ਇੱਕ ਬੜੀ ਪਿਆਰੀ ਸ਼ਖਸੀਅਤ ਮਿਲੀ ਬਾਬਾ ਜੀ ਇੱਥੇ, ਤੇ ਜਿਨ੍ਹਾਂ ਨੇ ਬੜੀ ਪਿਆਰੀਆਂ ਗੱਲਾਂ ਸਾਡੇ ਨਾਲ ਕੀਤੀਆਂ। ਮੈਂ ਚਾਹੁੰਦਾ ਵੀ ਉਹ ਜਿਹੜੀਆਂ ਬਚਨ ਨੇ, ਜਿਹੜੀਆਂ ਗੱਲਾਂ ਨੇ, ਉਹ ਤੁਹਾਡੇ ਤੱਕ ਵੀ ਜਾਣੀਆਂ ਚਾਹੀਦੀਆਂ ਨੇ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਬਾਬਾ ਜੀ ਇੱਕ ਵਾਰੀ ਆਪ- ਆਪਾਂ ਬਾਬਾ ਜੀ ਇੱਕ ਵਾਰੀ ਇੱਧਰ ਨੂੰ ਮੂੰਹ ਕਰ ਲਈਏ, ਪਿੱਛੇ ਸੰਗਤ ਦੇ ਵੀ ਦਰਸ਼ਨ ਹੁੰਦੇ ਰਹਿਣਗੇ ਤੇ ਗੁਰਦੁਆਰਾ ਸਾਹਿਬ ਦੇ ਵੀ।
ਠੀਕ ਹੈ ਜੀ,
ਤੁਸੀਂ ਇੱਥੇ ਆ ਜਾਓ। ਹਾਂ, ਹਾਂਜੀ ਹਾਂਜੀ, ਤੁਸੀਂ ਬਸ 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 ਤੁਸੀਂ ਇੱਥੇ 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 ਇੱਥੇ।
ਤੁਸੀਂ ਚਾਹੋ। ਅੱਛਾ, ਹਾਂਜੀ ਹਾਂਜੀ ਹਾਂਜੀ।
ਤੁਸੀਂ ਬਾਬਾ ਜੀ ਜਿਹੜੀ ਗੱਲ ਅ, ਕਹਿ ਰਹੇ ਸੀਗੇ, ਬੜੀ ਪਿਆਰੀ ਲੱਗੀ ਮੈਨੂੰ ਕਿ ਬੰਦਾ ਕਿਸੇ ਨੂੰ ਕੀ ਦੇ ਸਕਦਾ ਹੈ, ਹਨਾ?
ਨਹੀਂ ਦੇ ਸਕਦਾ। ਜੇ ਦੇਵੇਗਾ ਤਾਂ ਮੰਗੇਗਾ ਵੀ, ਤੇ ਪਰ ਉਹ ਜੋ ਵਾਹਿਗੁਰੂ ਸਾਨੂੰ ਦੇਵੇਗਾ ਉਹ ਭੁੱਲ ਜਾਵੇਗਾ। ਉਹਦੇ ਕੋਲੇ ਨਾ ਕੋਈ ਕਿਤਾਬੀ ਕਿਤਾਬ, ਨਾ ਕੋਈ ਪੈਨਸਲ, ਨਾ ਕਾਪੀ, ਉਹ ਨਾ ਕੋਈ ਉਹਦੇ ਕੋਲ ਕੋਈ ਲਿਖਤ ਪੜ੍ਹਤ ਹੈ, ਨਾ ਕੋਈ ਉਹਦੇ ਕੋਲੇ ਹਿਸਾਬ ਕਿਤਾਬ ਹੈ। ਏਕਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਹੂੰ
ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਜੀ।
ਜੋ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਨੇ ਸਾਨੂੰ ਸੰਤ ਘਾਟ ਸੁਲਤਾਨਪੁਰ ਲੋਧੀ ਦੇ ਵਿੱਚ, ਜਿੱਥੇ ਉਹ ਮੋਦੀ ਦੀ ਨੌਕਰੀ ਕਰਦੇ ਸੀ, ਜਦੋਂ ਬੇਈ ਨਦੀ ਦੇ ਵਿੱਚ ਬਾਬਾ ਜੀ ਨੇ ਡੁਬਕੀ ਮਾਰੀ, ਬਹੱਤਰ ਘੰਟੇ ਬਾਅਦ ਉਹ ਸੰਤ ਘਾਟ ਤੋਂ ਸਾਨੂੰ ਇਹ ਮੂਲ ਮੰਤਰ ਪ੍ਰਦਾਨ ਕੀਤਾ।
ਜੋ ਸਾਨੂੰ ਸਭ, ਚਾਹੇ ਉਹ ਸਨਾਤਨ ਧਰਮ ਦਾ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਸਿੱਖ ਸਾਡਾ ਭਾਈ ਹੈ, ਉਹ ਸਾਨੂੰ ਉਹਨਾਂ ਦੇ ਮੂਲ ਮੰਤਰ ਤੇ ਅਮਲ ਕਰਨਾ ਚਾਹੀਦਾ, ਨਾ ਕਿ ਇਹ ਕਹੋ ਜੀ ਮੈਨੂੰ ਤਾਂ ਮੂਲ ਮੰਤਰ ਆਂਦਾ। ਆਂਦਾ ਤਾਂ ਸਾਰੀ ਦੁਨੀਆ ਨੂੰ ਹੀ ਹੈ, ਪਰ ਉਹਦੇ ਵਿਚਾਰ ਕਰਨ ਦੀ ਲੋੜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਰਾ ਨਿਚੋੜ ਹੈ, ਉਹਦੇ ਬਾਰੇ ਇੱਕ ਅੰਗਰੇਜ਼ ਟੋਲਸਟਾਏ ਨੇ ਵੀ ਕਿਹਾ ਕਿ it is the Holy Granth which is the biggest of our Christ book. ਉਹਨੇ ਜਦੋਂ ਸਾਰਾ ਅਨੁਵਾਦ ਇਹਦਾ ਇੰਗਲਿਸ਼ ਦੇ ਵਿੱਚ ਕੀਤਾ ਟੋਲਸਟਾਏ, ਇਹ ਮੈਂ ਨਹੀਂ ਕਹਿ ਰਿਹਾ, ਇਹ ਉਹ ਟੋਲਸਟਾਏ ਕਹਿ ਰਿਹਾ ਹੈ, ਉਹਦੀ ਵਰਡਿੰਗ ਹੈ, ਉਹਨੇ ਹੱਥ ਲਿਖ ਲਿਖਿਆ ਹੋਇਆ ਹੈ ਕਿ ਇਹ ਇੱਕ ਅਜਿਹਾ ਗ੍ਰੰਥ ਹੈ ਜੋ ਬਾਈਬਲ ਹੈ ਉਹ ਤੋਂ ਵੀ ਉੱਚਾ ਹੈ। ਕਿਉਂ ਉੱਚਾ ਹੈ? ਇਹਦੇ ਵਿੱਚ ਕੀ ਹੈ? ਕੁਐਸਚਨ ਆਨਸਰ ਕੀ ਵਿੱਚ ਹੀ ਹੈ। ਤੁਸੀਂ ਜੋ ਸਵਾਲ ਪੁੱਛੋਗੇ ਉਹਦਾ ਜਵਾਬ ਵੀ ਹੈ, ਉਹਦੇ ਨਾਲ ਹੀ ਕੀ ਵੀ ਵਿੱਚ ਹੀ ਹੈ। ਕਿਵੇਂ ਅਸੀਂ ਕਹਿੰਦੇ ਹਾਂ ਵੀ ਕਲਯੁਗ ਕਾ ਕਿਆ ਧਰਮ ਹੈ ਭਾਈ, ਹਮ ਛੂਟੇ ਛੁਟਕਾਕੀ। ਉਹ ਫਿਰ ਜਵਾਬ ਉਹਦਾ ਆਨਸਰ ਹੈ, ਹਰ ਕਾ ਨਾਮ ਬੇੜੀ, ਹਰ ਕਾ ਨਾਮ ਤੁੱਲਾ, ਹਰ ਕਾ ਨਾਮ ਜਪੇ ਜੋ ਤਰੇ ਤਰਾਕੀ। ਜੋ ਹਰ ਦਾ ਨਾਮ ਜਪੂਗਾ ਉਹੀ ਇਹ ਸੰਸਾਰ ਸਮੁੰਦਰ ਨੂੰ ਪਾਰ ਕਰ ਜਾਊਗਾ। ਇਹ ਕੀ ਹੋ ਗਿਆ? Question, answer and keys also. ਇਹ ਸੁੰਦਰ ਸ਼ਬਦ ਦੇ ਵਿੱਚ ਅਸੀਂ ਕਿਹੜਾ ਕਿੰਨਾ ਸ਼ਬਦਾਂ ਦੀ ਵਿਆਖਿਆ ਕਰੀਏ, ਇੱਕ ਇੱਕ ਸ਼ਬਦ ਅਜਿਹਾ ਹੈ ਜਿਹਦੀ ਅਸੀਂ ਕੋਈ ਕੀਮਤ ਹੀ ਨਹੀਂ ਦੇ ਸਕਦੇ। ਪਰ ਭਰਾਵੋ, ਉਹਨੂੰ ਵਿਦ ਫੁੱਲ ਕਨਸੈਂਟਰੇਸ਼ਨ ਸੁਣ ਕੇ ਆਪਣੇ ਹਿਰਦੇ ਵਿੱਚ, ਆਪਣੀ ਅਗੇਤਰੀ ਜ਼ਿੰਦਗੀ ਵਿੱਚ ਵਸਾਉਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬਾਬਾ ਜੀ, ਥੋੜ੍ਹਾ ਜਿਹਾ ਪਹਿਲਾਂ ਮੈਨੂੰ ਨਾਂ ਦੱਸ ਦੋਗੇ ਆਪਣਾ, ਨਾਂ ਕੀ ਹੈ ਤੁਹਾਡਾ?
ਮੇਰਾ ਸ਼ੁਭ ਨਾਮ ਹੈ ਜੀ ਸ੍ਰੀ ਪ੍ਰਦੀਪ ਕੁਮਾਰ।
ਅੱਛਾ ਜੀ।
ਜੋ ਮੇਰਾ ਨੀਂਹ ਪੱਥਰ ਹੈ ਉਹ ਬਹੁਤ ਅੱਛਾ ਸਥਾਨ ਤੇ ਰੱਖਿਆ ਗਿਆ। ਮੈਂ ਸਨ ਉੱਨੀ ਸੌ ਉਨਾਸੀ ਦੇ ਵਿੱਚ after graduation S U S government college Sunam ਜ਼ਿਲ੍ਹਾ ਸੰਗਰੂਰ ਤੋਂ ਕਰਕੇ ਉੱਨੀ ਸੌ ਉਨਾਸੀ ਦੇ ਵਿੱਚ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਦੇ ਕੋਲੇ ਪੁਲਿਸ ਲਾਈਨ ਦੇ ਵਿੱਚ ਸਿਪਾਹੀ ਭਰਤੀ ਹੋਇਆ। ਤੇ ਦੋ ਮੁੱਖ ਦੀ ਗੱਲ ਕੀ ਕਹਾਂ, ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਬਤੌਰ ਸਬ ਇੰਸਪੈਕਟਰ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਹੋ ਗਿਆ। ਜੈਸਾ ਖਾਈਏ ਅੰਨ ਵੈਸਾ ਹੋਵੇ ਮਨ।
ਕਿਆ ਬਾਤ ਹੈ ਜੀ। ਤੇ ਮੈਂ ਤਾਂ ਜੀ ਥਾਣੇਦਾਰ ਦੇਖਿਆ ਜਿਹੜੇ ਪੁਲਿਸ ਮਹਿਕਮੇ 'ਚ ਹੁੰਦੇ ਆ ਬੜੇ ਕਰੜੇ ਹੁੰਦੇ ਆ, ਤੇ ਤੁਹਾਡੀ ਤਾਂ ਸ਼ਖਸੀਅਤ ਬੜੀ ਪਿਆਰੀ ਆ, ਤੁਸੀਂ ਮੈਨੂੰ ਦੱਸਿਆ ਵੀ ਨਹੀਂ ਹੈਗਾ, ਨਹੀਂ ਤਾਂ ਬੰਦੇ ਦੀ ਤਮਾ ਹੁੰਦੀ ਹੈ ਹਮੇਸ਼ਾ ਕਿ ਬੰਦੇ ਨੂੰ ਪਹਿਲਾਂ ਆਪਣਾ ਬੰਦਾ ਅਹੁਦਾ ਦੱਸਦਾ, ਰਿਟਾਇਰ ਹੋਣ ਤੋਂ ਬਾਅਦ ਵੀ ਕਿਸੇ ਨੂੰ ਬੰਦਾ ਮਿਲਣ ਜਾਵੇ ਨਾ, ਪਹਿਲਾਂ ਬੰਦਾ ਠੋਕ ਕੇ ਪਹਿਲਾਂ ਅਹੁਦਾ ਦੱਸਦਾ ਮੈਂ ਇੱਥੋਂ ਰਿਟਾਇਰ ਹੋਇਆ, ਮੇਰੀ ਇਹ ਪੋਸਟ ਸੀਗੀ।
ਮੈਂ
ਤੁਸੀਂ ਸਾਨੂੰ ਮਿਲੇ ਹੋ ਬੜੇ ਪਿਆਰ ਦੇ ਨਾਲ, ਬੜੀ ਪਿਆਰ ਵਾਲੀਆਂ ਗੱਲਾਂ ਕੀਤੀਆਂ, ਇਹਦਾ ਮੈਨੂੰ ਤੁਹਾਡਾ ਅਹੁਦਾ ਹੁਣ ਪਤਾ ਲੱਗਿਆ ਵੀ ਤੁਸੀਂ ਇਸ ਮਹਿਕਮੇ 'ਚ ਰਹੇ ਹੋ। ਫਿਰ ਇੰਨਾ ਪਰਿਵਰਤਨ, ਇਹ ਪਿਆਰ ਕਿੱਦਾਂ ਜਾਗ ਗਿਆ ਜੀ? ਜਿਹੜੀ ਤੁਹਾਡੀ ਗੱਲਾਂ ਤੁਹਾਡੇ 'ਚ ਬੜੀ ਜਿੱਦਾਂ ਮੈਨੂੰ ਪਤਾ ਲੱਗ ਰਿਹਾ ਹੈ ਤੁਸੀਂ ਪੜ੍ਹਦੇ ਰਹਿੰਦੇ ਹੋ ਬਹੁਤ ਜ਼ਿਆਦਾ ਤੇ ਮਾਨਸਿਕ ਤੌਰ ਦੇ ਉੱਤੇ ਤੁਸੀਂ ਹਿਰਦੇ ਦੇ ਤਲ ਦੇ ਉੱਤੇ ਜਿਉਂਦੇ ਹੋ। ਤੁਸੀਂ ਮਹਿਸੂਸ ਕਰ ਰਹੇ ਹੋ ਚੀਜ਼ਾਂ ਜੋ ਗੁਰੂ ਨਾਨਕ ਸਾਹਿਬ ਸਾਨੂੰ ਦੱਸਣਾ ਚਾਹੁੰਦੇ ਆ।
ਦੇਖੋ ਜੀ, ਗੱਲ ਇਹ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆਪਣੀ ਵਰਡਿੰਗ ਦੇ ਵਿੱਚ, ਜੋ ਅਸੀਂ ਮਕਾਨ ਬਣਾਉਂਦੇ ਹਾਂ ਉਹਦਾ ਅਸੀਂ ਨੀਂਹ ਪੱਥਰ ਹੈ ਜਿਹੜਾ ਕੀ ਰੱਖਦੇ ਹਾਂ ਮਜ਼ਬੂਤ। ਜੋ ਮੇਰੇ ਜ਼ਿੰਦਗੀ ਦਾ ਮੇਰੀ ਸੋਚ ਸੀ, ਮੈਂ ਇੱਕ ਕਾਂਸਟੇਬਲ ਸਿਪਾਹੀ ਭਰਤੀ ਹੋਇਆ ਉੱਨੀ ਸੌ ਉਨਾਸੀ ਦੇ ਵਿੱਚ, ਗਰੀਬ ਪਰਿਵਾਰ ਦੇ ਵਿੱਚੋਂ ਜਨਮ ਲੈ ਕੇ, ਤੇ ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਰਿਟਾਇਰ ਹੋ ਗਿਆ। ਮੈਂ ਡਰ ਕੇ ਕਹਿੰਦਾ ਕਿ ਪਰਮਾਤਮਾ ਵਾਹਿਗੁਰੂ ਨੇ ਮੇਰੇ ਤੋਂ ਕੁਛ ਨਹੀਂ ਲੁਕੋਇਆ। ਉਹੀ ਰਾਮ ਹੈ, ਉਹੀ ਅੱਲਾ ਹੈ, ਉਹੀ ਵਾਹਿਗੁਰੂ ਹੈ। ਇਹ ਤਾਂ ਸਿਰਫ ਸਾਡੇ ਭੁਲੇਖੇ ਨੇ,
ਹੂੰ ਭੁਲੇਖੇ ਦੁਨੀਆ ਦੇ ਭੁਲੇਖੇ ਬੜੇ ਆ ਜੀ ਦੁਨੀਆ ਦੇ।
ਸਿਰਫ ਸਾਡੇ ਭੁਲੇਖੇ ਨੇ।
ਦੁ- ਦੁਨੀਆ ਲੜ ਰਹੀ ਹੈ, ਰਾਮ ਤੇ ਅੱਲਾ ਪਿੱਛੇ ਲੜ ਰਹੀ ਹੈ। ਅਸੀਂ ਵੇਖਦੇ ਹੀ ਆ ਸਾਰਾ ਸਮਾਜ ਦੇ ਵਿੱਚ ਕੀ ਹੋ ਰਿਹਾ ਜੀ। ਇਹ ਜਿਹੜੇ ਭੁਲੇਖੇ ਨੇ ਏਡੇ ਪਾਏ ਹੋਏ ਦੁਨੀਆ ਦੇ, ਦੁਨੀਆ ਜੀ ਕਿੱਥੇ ਰਹੀ ਹੈ ਫਿਰ ਇਹ?
ਦੇਖੋ ਜੀ, ਇਹ ਦੁਨੀਆ ਜੀ ਤਾਂ ਉਸੇ ਰਾਮ ਦੇ ਸਹਾਰੇ, ਉਹ ਵਾਹਿਗੁਰੂ ਦੇ ਸਹਾਰੇ, ਉਸ ਅੱਲਾ ਦੇ ਸਹਾਰੇ ਜੀ ਰਹੀ ਹੈ। ਸਾਡੇ ਸੇ ਕਿਸੇ ਅਵਤਾਰ ਨੇ, ਸਾਡੇ ਸਿਰ ਕਿਸੇ ਗੁਰੂ ਸਾਹਿਬਾਨ ਨੇ ਕੋਈ ਜਾਤੀ ਵਿਤਕਰਾ ਨਹੀਂ ਕੀਤਾ। ਇੱਥੇ ਤੱਕ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੁਰਬਾਨੀ ਦਿੱਤੀ ਸਨਾਤਨ ਧਰਮ ਦੇ ਲਈ, ਇਹਦੀ ਰੱਖਿਆ ਦੇ ਕੁਰਬਾਨੀ ਦਿੱਤੀ, ਆਪਣੇ ਪਿਤਾ ਨੂੰ ਵਾਰਿਆ, ਸਰਬੰਸਦਾਨੀ ਤਾਂ ਹੀ ਕਿਹਾ ਜਾਂਦਾ ਹੈ। ਪਰ ਉਹਨਾਂ ਨੇ ਕੋਈ ਭੇਦਭਾਵ ਰੱਖਿਆ? ਜੇ ਗੰਗੂ ਬ੍ਰਾਹਮਣ ਹੋਇਆ ਤਾਂ ਸ੍ਰੀ ਮਤੀ ਦਾਸ ਤੇ ਸਤੀ ਦਾਸ ਵੀ ਹੋਏ।
ਹੋਏ ਬਿਲਕੁਲ।
ਜੇ ਔਰੰਗਜ਼ੇਬ ਵਰਗੇ ਹੋਏ, ਸੇਤ ਖਾਂ ਸੂਰੀ ਵਰਗੇ ਹੋਏ, ਤਾਂ ਗਨੀ ਖਾਂ ਤੇ ਮਨੀ ਖਾਂ ਵੀ ਹੋਏ, ਜਿਨ੍ਹਾਂ ਨੇ ਸਾਡੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਬਣਾਇਆ? ਉੱਚ ਦਾ ਪੀਰ। ਕਿ ਇਹ ਕੌਣ ਜਾ ਰਿਹਾ ਹੈ? ਕਿ ਉੱਚ ਦਾ ਪੀਰ ਜਾ ਰਿਹਾ ਹੈ, ਕਿਸੇ ਨੂੰ ਦਰਸ਼ਨ ਨਹੀਂ ਦੇਣਗੇ ਹੁਣ। ਇਹ ਹੈ, ਉਹ ਇਸ ਕਰਕੇ ਤਾਂ ਕਿਹਾ ਉਹਨਾਂ ਨੇ, ਜਦ ਬੱਚਾ ਜਨਮ ਲੈਂਦਾ ਹੈ, ਕੋਈ ਡਾਕਟਰ ਇਹ ਦੱਸ ਦੇ ਪੈਦਾ ਹੋਣ ਸਾਰ ਕਿ ਇਹ ਹਿੰਦੂ ਹੈ ਕਿ ਮੁਸਲਮਾਨ ਹੈ ਕਿ ਸਿੱਖ ਹੈ, ਨਹੀਂ ਦੱਸ ਸਕਦਾ। ਸਿਰਫ ਬਲੱਡ ਗਰੁੱਪ ਦੱਸੇਗਾ। ਇਸ ਕਰਕੇ ਅਸੀਂ ਕਿਉਂ ਇਹਨਾਂ ਭਰਮਾਂ ਭੁਲੇਖਿਆਂ ਵਿੱਚ ਪਈਏ? ਅਸੀਂ ਇਕੱਠੇ ਹੋ ਕੇ ਉਸ ਰਾਮ ਦੀ, ਉਸ ਵਾਹਿਗੁਰੂ ਦੀ, ਉਸ ਅੱਲਾ ਦੀ ਕੀ ਕਰੀਏ? ਰਾਮ ਦਾ ਨਾਮ ਲਈਏ, ਵਾਹਿਗੁਰੂ ਦਾ ਸਿਮਰਨ ਕਰੀਏ, ਇਬਾਦਤ ਤੇ ਖੁਦਾ ਕਰੀਏ, ਇਸ ਦੇ ਵਿੱਚ ਹੀ ਭਲਾ ਭਲਾ ਹੈ।
ਜੀ।
ਟੋਬੇ ਦਾ ਡੱਡੂ ਬਣ ਕੇ ਰਹੀਏ।
ਜੀ ਪ੍ਰਦੀਪ ਜੀ, ਅਸੀਂ ਉੱਦਾਂ ਵੇਖਦੇ ਹਾਂ ਜੀ, ਜਿਹੜੀ ਪੁਲਿਸ ਵਾਲਿਆਂ ਦੀ ਜ਼ਿੰਦਗੀ ਹੁੰਦੀ ਹੈ ਜੀ, ਉਹ ਬੜੀ ਕਰੜੀ ਹੁੰਦੀ ਹੈ। ਰੋਜ਼ ਕਿਸੇ ਨਾ ਕਿਸੇ ਨਾਲ ਵਾਹ ਪੈਣਾ, ਰੋਜ਼ ਕਿਸੇ ਨਾ ਕਿਸੇ ਮੁਜਰਮ ਨੂੰ ਫੜਨਾ, ਤੇ ਜ਼ਿੰਦਗੀ ਬੜੀ ਅ, ਦਿਲ ਵੀ ਬੜਾ ਕਠੋਰ ਰੱਖਣਾ ਪੈਂਦਾ। ਤੁਹਾਡਾ ਦਿਲ ਜਿਹੜਾ ਹੈਗਾ ਬੜਾ ਨਰਮ ਹੈ ਤੇ ਬ- ਗੱਲਾਂ ਤੋਂ ਵੀ ਪਤਾ ਲੱਗ ਰਿਹਾ। ਇਹ ਪਰਿਵਰਤਨ ਕਿੱਦਾਂ ਆਇਆ ਜੀ? ਜਿੱਦਾਂ ਤੁਸੀਂ ਹੁਣ ਤੁਹਾਨੂੰ Gurbani ਵੀ ਇੰਨੀ ਚੇਤਾ, ਇਹ ਕਿੱਦਾਂ ਜੀ ਸਟਾਰਟਿੰਗ ਤੋਂ ਤੁਸੀਂ ਜੁੜੇ ਰਹੇ ਸੀ ਜਾਂ ਕੋਈ ਇਹ ਤੁਹਾਡੇ ਪ- ਕਿੱਦਾਂ ਤੁਸੀਂ ਮਹਿਸੂਸ ਕੀਤਾ ਜੀ, ਕ- ਕਿੱਦਾਂ ਫੀਲ ਹੋ ਹੁੰਦਾ ਤੁਹਾਨੂੰ ਵੀ ਕਦੋਂ ਪਰਿਵਰਤਨ ਆਉਣਾ ਸ਼ੁਰੂ ਹੋਇਆ?
ਵੀਰ ਜੀ, ਜਦੋਂ ਅਸੀਂ ਸ਼ੁਰੂ ਤੋਂ ਹੀ ਆਪਣੀ ਪੰਜਾਬੀ ਬੋਲੀ ਗੁਰਮੁਖੀ ਨੂੰ ਪਿਆਰ ਕਰਾਂਗੇ ਤਾਂ ਹੀ ਉਹ ਸਿੱਖ ਸਕਾਂਗੇ। ਜੇ ਅੰਗਰੇਜ਼ ਵਾਂਗੂ ਆ ਕੇ ਕਹਿਤਾ ਮੈਂ ਤਾਂ ਅੰਗਰੇਜ਼ੀ ਸਿੱਖੂੰਗਾ, ਵੋਕੈਬਲਰੀ ਲੈ ਲਈ, ਤਾਂ ਉਹ ਨਹੀਂ ਸਿੱਖ ਪਾਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਜੋ ਮੇਰਾ ਨੀਂਹ ਪੱਥਰ ਸੀਗਾ ਉਹ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜਿੱਥੇ ਸਾਡੇ ਗੁਰੂ ਦਸ਼ਮੇਸ਼ ਪਾਤਸ਼ਾਹ ਜੀ ਨੂੰ ਇਹ ਕਿਹਾ ਗਿਆ ਸੀਗਾ ਕਿ ਇਹੀ ਚੰਗਾ ਸਥਾਨ ਹੈ, ਪਰ ਦੇਖੋ ਕਿਰਪਾ ਉਹਨਾਂ ਦਾ ਤਪ ਕਿ ਉਹ ਭੱਠਾ ਹੀ ਠੰਡਾ। ਇਹ ਗੱਲ ਮੰਨਣੀ ਪਏਗੀ ਕਿ ਉਹ ਇੱਥੇ ਸਾਨੂੰ ਕੁਝ ਸਿਖਾਉਣ ਆਏ ਸੀ, ਉਹਨਾਂ ਤੋਂ ਕੁਝ ਸਿੱਖੋ, ਉਹਨਾਂ ਦੇ ਪੂਰਨਿਆਂ ਤੇ ਚੱਲੋ। ਬਸ ਮੈਂ ਤਾਂ ਇਹੀ ਕਹਿਣਾ ਵੀ ਸ਼ੁਰੂ ਸ਼ੁਰੂ 'ਚ ਸਾਨੂੰ ਕੋਈ ਅਕਲ ਨਹੀਂ ਸੀ, ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਪਾਪ ਕੀਤੇ ਹੋਣਗੇ, ਪਰ ਹੁਣ ਵਾਹਿਗੁਰੂ ਨੂੰ ਇਹੀ ਕਹਿੰਦੇ ਆ ਵੀ ਸਾਤੋਂ ਕੋਈ ਪਾਪ ਨਾ ਹੋਵੇ ਕੋਈ। ਅਸੀਂ ਇਹੀ ਚਾਹੀਏ ਕਿ ਜੇ ਕੋਈ ਲੜਕੀ ਜਾ ਰਹੀ ਹੈ, ਇਹ ਵੀ ਮੇਰੀ ਲੜਕੀ ਹੈ, ਇਹ ਵੀ ਮੇਰੀ ਭੈਣ ਹੈ, ਜਾਂ ਇਹ ਵੀ ਮੇਰੀ ਮਾਤਾ ਹੈ। ਸਾਡੇ ਵਿੱਚ ਜੇਕਰ ਇਹ ਵਿਚਾਰ ਪੈਦਾ ਹੋ ਜਾਣ ਤਾਂ ਇਹ ਦੁਨੀਆ ਸਵਰਗ ਇੱਥੇ ਹੀ ਹੈ, ਸਵਰਗ ਨਰਕ ਕਿਤੇ ਨਹੀਂ ਹੈ।
ਕੀ ਬਾਤ ਹੈ, ਬਿਲਕੁਲ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨ ਵੋ।
ਇੱਕ ਹੀ ਪਹਿਚਾਨ, ਇੱਕ ਹੀ ਪਹਿਚਾਨ।
ਜੀ। ਤੇ ਤੁਸੀਂ ਤੁਸੀਂ ਇੰਨੀ Gurbani ਤੁਹਾਨੂੰ ਚੇਤੇ ਹੈ, ਫਿਰ ਪੜ੍ਹਦੇ ਰਹਿੰਦੇ ਹੋ ਜੀ? Gurbani ਵੀ ਪੜ੍ਹਦੇ ਰਹਿੰਦੇ ਹੋ ਤੁਸੀਂ?
ਇਹ ਦੇਖੋ ਜੀ, ਤੁਹਾਡੇ ਸਾਹਮਣੇ ਚੱਲ ਰਹੀ ਹੈ। ਮੇਰਾ ਸੱਜਾ ਕੰਨ ਇੱਧਰ ਹੈ, ਉਹਨੂੰ ਮੇਰਾ ਸੱਜਾ ਜਿਹੜਾ ਪਾਸਾ ਉਹ ਮਨ ਦੇ ਵਿੱਚ ਲੈ ਕੇ ਜਾ ਰਿਹਾ ਹੈ, ਖੱਬਾ ਪਾਸਾ ਤੁਹਾਡੇ ਪਾਸੇ ਲੱਗਿਆ ਹੋਇਆ ਹੈ। ਇਹਨੂੰ ਅਸੀਂ ਫੁੱਲ ਵਿਦ ਫੁੱਲ ਕਨਸੈਂਟਰੇਸ਼ਨ ਜਦੋਂ ਸੁਣਾਂਗੇ Gurbani ਨੂੰ ਤੇ ਇਹ ਤੁਹਾਨੂੰ ਆਪੇ ਕੰਠਸਥ ਹੋ ਜਾਏਗੀ।
ਹੂੰ
ਕੋਈ ਕਾਪੀ ਪੈਨਸਲ ਚੱਕਣ ਦੀ ਲੋੜ ਨਹੀਂ ਹੈ।
ਹੂੰ
ਕਾਪੀ ਪੈਨਸਲ ਤਾਂ ਉਦੋਂ ਚੱਕਣੀ ਹੈ ਜਦੋਂ ਸਾਨੂੰ ਆਉਂਦਾ ਹੀ ਜਾਂਦਾ ਕੱਖ ਨਹੀਂ।
ਹੂੰ
ਉਹ ਸੁਣੋ, ਵਿਚਾਰੋ ਤੇ ਸਮਝੋ ਤੇ ਆਪਣੀ ਜ਼ਿੰਦਗੀ ਵਿੱਚ ਉਹਨੂੰ ਧਾਰੋ।
ਜੀ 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 ਜੀ।
ਵਾਹ ਜੀ, ਸਭ ਦੇ ਵਿੱਚ ਸਭ ਤੋਂ ਵੱਡਾ ਇਹੀ ਹੈ।
ਕਹਿੰਦੇ ਰਾਵਣ ਦੀ ਇੰਨੀ ਕੰਸੰਟਰੇਸ਼ਨ ਸੀ, ਰਾਵਣ ਨੂੰ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵੀ ਕਿਹਾ ਵੀ ਉਹਦੇ ਵਰਗਾ ਤਪੀਸਰ ਵੀ ਕੋਈ ਨਹੀਂ ਸੀ, ਉਹਨੂੰ ਸਤਿਕਾਰ ਵੀ ਦਿੱਤਾ ਕਿ ਉਹਨੂੰ ਚਾਰ ਵੇਦ ਯਾਦ ਸੀ। ਕਹਿੰਦੇ ਕੰਸੰਟਰੇਸ਼ਨ ਇੰਨੀ ਸੀ ਕਿ ਚਾਰੇ ਵੇਦ ਕੰਠ ਸੀਗੇ, ਤੇ ਇੰਨੀ ਕੰਸੰਟਰੇਸ਼ਨ ਹੋ ਜਾਂਦੀ ਹੈ ਕਿ ਬੰਦੇ ਇੰਨੇ ਇੰਨੇ ਗ੍ਰੰਥ ਵੀ ਕੰਠ ਹੋ ਜਾਂਦੇ ਆ ਜੀ।
ਕੰਠ ਤਾਂ ਹੋ ਜਾਂਦੇ ਨੇ ਜੀ, ਪਰ ਦੇਖੋ Gurbani ਇੱਕ ਚੀਜ਼ ਕਹਿੰਦੀ ਹੈ, ਗੁਰਮੁਖ ਹੋਵੇ ਤਾਂ ਭੈ ਮਾਨੈ ਤਜੇ ਅਭਿਮਾਨੈ। ਜਿਹੜੇ ਸ੍ਰੀ ਰਾਵਣ ਜੀ ਸੀਗੇ ਉਹ ਜਾਤ ਦੇ ਕੌਣ ਸੀ? ਬ੍ਰਾਹਮਣ।
ਬ੍ਰਾਹਮਣ ਸੀ, ਹਾਂਜੀ।
ਉਹ ਸ਼ਿਵ ਜੀ ਭੋਲੇਨਾਥ ਤੋਂ ਕੀ ਮੰਗ ਬੈਠੇ ਕਿ ਮੈਨੂੰ ਲੰਕਾ ਹੀ ਦੇ ਦੇ।
ਹਾਂ
ਪਰ ਪਾਰਵਤੀ ਜੀ ਨੇ ਕਿਹਾ, ਜਿਹੜੀ ਜਗਤ ਮਾਤਾ Gurbani ਕਹਿ ਰਹੀ ਹੈ ਕਿ ਜੀ ਉਹ ਪਾਰਵਤੀ ਮਾਈ, ਕੀ ਕਾ ਸਾਡਾ ਜਪਜੀ ਸਾਹਿਬ ਕਹਿ ਰਹੇ ਕਿ ਨਹੀਂ ਕਹਿ ਰਿਹਾ?
ਜੀ ਜੀ ਜੀ।
ਤੇ ਉਹਦੇ ਵਿੱਚ ਉਹ ਪਾਰਵਤੀ ਜੀ ਨੇ ਕਹਿਤਾ ਵੀ ਰਾਵਣ, ਇਹ ਲੰਕਾ ਹੀ ਤੇਰੇ ਕਿਹਦਾ ਕਾਰਨ ਬਣੂਗੀ?
ਵਿਨਾਸ਼ ਵਿਨਾਸ਼।
ਵਿਨਾਸ਼ ਕਾ ਕਾਰਨ ਬਣੇਗੀ। ਬਣੀ।
ਠੀਕ ਹੈ।
ਜੋ ਸੰਤ ਪੁਰਖ, ਜੋ ਸਾਡੀ ਮਾਤਾ ਸਾਨੂੰ ਅਸ਼ੀਰਵਾਦ ਦਵੇ, ਉਹੀ ਸਾਨੂੰ ਵਧੂ ਫੁੱਲੂਗਾ। ਜੇਕਰ ਅਸੀਂ ਐਵੇਂ ਟੋਟਕੇ ਵਾਲਿਆ ਸਾਧੂ ਸੰਤਾਂ ਕੋਲੇ ਫਿਰੀ ਜਾਵਾਂਗੇ, ਸਾਨੂੰ ਕੁਛ ਪ੍ਰਾਪਤ ਨਹੀਂ ਹੋਣਾ, ਲੁੱਟ ਖਾ ਕੇ ਆ ਜਾਓਗੇ ਘਰ ਨੂੰ।
ਇਹ ਤਾਂ ਅੱਜ ਕੱਲ੍ਹ ਬਹੁਤ ਹੋ ਰਿਹਾ ਜੀ। ਅੱਜ ਕੱਲ੍ਹ ਇੰਟਰਨੈਟ 'ਤੇ ਵੀ ਬੜੀਆਂ ਐਡਾਂ ਚੱਲਦੀਆਂ, ਬੰਗਾਲੀ ਬਾਬਾ ਜੀ, ਕਿਸੇ ਕਾ ਕਿਰਾਇਆ ਕਿਰਾਇਆ ਕਾਟਨਾ, ਸੌਤਨ ਸੇ ਛੁਟਕਾਰਾ। ਇਹ ਜੀ ਲੋਕੀ ਵਿਚਾਰੇ ਭੋਲੇ ਲੋਕੀ ਹੁੰਦੇ ਆ, ਭਰਮਾਂ 'ਚ ਫਸ ਜਾਂਦੇ ਆ। ਫਿਰ ਹੋਰ ਇਹਨਾਂ ਤੋਂ ਜੇ ਛੁੱਟਦੇ ਆ ਤਾਂ ਹੋਰ ਜਿਹੜੇ ਦੇਹਧਾਰੀ ਬਾਬੇ ਉਹ ਬਥੇਰੇ ਹੈਗੇ ਆ ਜੀ, ਦੁਨੀਆ ਉਹਨਾਂ ਕੋਲ ਜਾ ਰਹੀ ਹੈ।
ਸਭ ਤੋਂ ਮੁੱਕਦੀ ਗੱਲ ਵੀਰ ਜੀ ਇਹ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਸਾਨੂੰ ਕਿੰਨਾਂ ਦੇ ਲੜ ਲਾ ਕੇ ਗਏ ਨੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਗੁਰੂ ਦੁਆਰੇ ਹੋਏ ਤਾਂ ਸੋਝੀ ਪਾਈਸੀ। ਜੇ ਅਸੀਂ ਗੁਰੂ ਦੁਆਰੇ, ਗੁਰਦੁਆਰੇ ਇਹ ਨਹੀਂ ਵੀ ਜਿਹੜਾ ਬਾਹਰ ਤੋਂ ਇੱਟਾਂ ਪੱਥਰ ਦਾ ਪੱਥਰ ਉੱਤੇ ਮੈਂ ਬਾਹਰ ਮੱਥਾ ਟੇਕ ਕੇ ਚਲਾ ਜਾਵਾਂ, ਨੋ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਾਮ ਸਾਹਮਣੇ ਜਾ ਕੇ ਪੈਸਾ ਚੜਾਵਾਂ ਨਾ ਚੜਾਵਾਂ ਉਹ ਲਹਿਦਾ ਗੱਲ ਹੈ, ਉਹ ਸੰਸਾਰੀ ਚ ਗੱਲਾਂ ਨੇ, ਪਰ ਉੱਥੇ ਨਤਮਸਤਕ ਹੋ ਜਾ, ਆਪਣਾ ਸਿਰ ਝੁਕਾ ਦਾਂ, ਮਨੋਂ ਲਿਖਾਵੇ ਵਾਸਤੇ ਨਹੀਂ, ਮਨੋਂ ਆਪਣਾ ਸਿਰ ਝੁਕਾ ਦਾਂ ਤਾਂ ਆਪਣੇ ਆਪ ਸੋਝੀ ਤੁਹਾਡੇ ਅੰਦਰ ਆਏਗੀ। ਧੰਨਾ ਜੱਟ ਵਾਂਗੂ, ਧੰਨੇ ਜੱਟ ਵਾਂਗੂ, ਦੇਸਾਂ ਮਾਈ ਵਾਂਗੂ। ਹੈ ਜੀ, ਉਹਨਾਂ ਨੇ ਕਿਹੜਾ ਕੋਈ ਤਪ ਕੀਤਾ? ਦੇਸਾਂ ਮਾਈ ਨੇ ਕੋਈ ਤਪ ਨਹੀਂ ਕੀਤਾ। ਉਹਨੂੰ ਗੁਰਦੁਆਰੇ ਸਾਹਿਬ ਜਾਣ ਦਾ ਹੁਕਮ ਨਹੀਂ ਸੀ, ਪਰ ਉਹਦੇ ਘਰੇ ਗੁਰਦੁਆਰਾ ਬਣ ਦੇਖੋ ਮਾਈ ਦੇ ਦੇਸਾਂ ਦੇ।
ਮਾਈ ਦੇਸਾਂ ਦੇ,
ਕੀ ਇਹ ਕਿਹਦੀ ਲੀਲਾ ਹੈ? ਵਾਹਿਗੁਰੂ ਦੀ। ਉਹੀ ਵਾਹਿਗੁਰੂ ਹੈ, ਉਹੀ ਰਾਮ ਹੈ, ਉਹੀ ਅੱਲਾ ਹੈ। ਇਹ ਸਾਨੂੰ ਵੈਸੇ ਐਵੇਂ ਲੋਕਾਂ ਨੂੰ ਸਿਆਸੀ ਲੋਕ ਵੀ ਪਾ ਦਿੰਦੇ ਨੇ, ਕੋਈ ਸਾਨੂੰ ਭਰਮਾਉਣ ਵਾਲੇ ਵੀ ਪਾ ਦਿੰਦੇ ਨੇ। ਸਨਾਤਨ ਧਰਮ ਦੀ ਰੱਖਿਆ ਲਈ, ਇਹ ਮੌਲੀ ਦੀ ਰੱਖਿਆ ਲਈ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਨਹੀਂ, ਉਹਨਾਂ ਨੂੰ ਤੱਤੀ ਤਵੀ ਤੇ ਬੈਠਣ ਦੀ ਕੀ ਲੋੜ ਸੀ? ਹੈ ਸੀ ਕੋਈ ਲੋੜ? ਚਾਂਦਨੀ ਚੌਕ ਵਿੱਚ ਸੀਸ ਕਲਮ ਕਰਾਉਣ ਦੀ ਕੀ ਲੋੜ ਸੀ? ਨੀਹਾਂ ਵਿੱਚ ਬੱਚੇ ਚਿਣਾਉਣ ਦੀ ਕੀ ਲੋੜ ਸੀ? ਪਰ ਉਹ ਤਾਂ ਸਦੀਵੀ ਅਮਰ ਨੇ, ਸਾਨੂੰ ਕਿਸੇ ਨੇ ਯਾਦ ਨਹੀਂ ਕਰਨਾ, ਉਹਨਾਂ ਨੂੰ ਦੁਨੀਆ ਯਾਦ ਕਰੇਗੀ। ਸਾ ਇਸੇ ਕਰਕੇ ਜੋ ਸਿੱਖੀਜ਼ਮ ਹੈ, ਜੇ ਸੋਲਾਂ ਸੌ ਨੜਿਨਵੇਂ ਵਿੱਚ ਆ ਅਪ੍ਰੈਲ ਦਾ ਮਹੀਨਾ ਆ ਰਿਹਾ, ਖਾਲਸੇ ਦਾ ਵਿਸਾਖੀ ਮੇਲਾ ਲੱਗਿਆ ਦਮਦਮਾ ਸਾਹਿਬ ਗੁਰੂ ਕਾਸ਼ੀ, ਕਿੱਥੇ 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 ਨੌਕਰੀ ਦੇ ਵਿੱਚ ਜਦੋਂ ਅਜਿਹੇ ਗੁਰਦੁਆਰੇ ਦੇ ਸਾਨੂੰ ਦਰਸ਼ਨ ਹੋਏ ਜਿੱਥੇ ਅਸੀਂ ਆਸ ਨਹੀਂ ਕਰਦੇ ਸੀ। ਪਰ ਕਿਹਦੀ ਕਿਰਪਾ ਹੈ? ਇਹ ਪੁਲਿਸ ਡਿਪਾਰਟਮੈਂਟ ਚਾਹੇ ਮਾੜਾ ਗਿਣੋ, ਪਰ ਮੈਂ ਤਾਂ ਇੱਕ ਚੰਗਾ ਸਮਝਦਾ। ਜਬਲਪੁਰ ਤੱਕ ਮੱਧ ਪ੍ਰਦੇਸ਼, ਜਿੱਥੇ ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੌਡੇ ਰਾਖਸ਼ ਦਾ ਉਧਾਰ ਕੀਤਾ, ਉੱਥੇ ਵੀ ਦਰਸ਼ਨ ਹੋਏ ਦੋ ਹਜ਼ਾਰ ਛੇ ਦੇ ਵਿੱਚ। ਇਹ ਕਿਹਦੀ ਹੈ ਫਿਰ?
ਪੁਲਿਸ ਨੇ ਸਾਨੂੰ ਡਿਊਟੀ ਭੇਜਿਆ, ਅਸੀਂ ਉੱਥੇ ਦਰਸ਼ਨ ਵੀ ਪਾਏ, ਨਾਲੇ ਚੋਪੜੀਆਂ ਨਾਲੇ ਦੋ ਦੋ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ।
ਇਹ ਸਾਨੂੰ ਬਸ ਇਹਨਾਂ ਤੋਂ ਹੀ ਪਰਮਾਤਮਾ ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਰਨੀ ਲੱਗੋ, ਚਰਨੀ ਲੱਗੋ, ਤਾਂ ਤੁਹਾਨੂੰ ਜ਼ਿੰਦਗੀ ਵਿੱਚ ਸਭ ਕੁਝ ਪ੍ਰਾਪਤ ਹੋਊਗਾ। ਇਹ ਮਹਾਰਾਜ ਨੇ ਮੇਰੇ ਤੋਂ ਤਾਂ ਕੁਝ ਲੁਕੋ ਕੇ ਨਹੀਂ ਰੱਖਦਾ। ਮੈਂ ਤਾਂ ਜਾ ਕੇ ਇਹੀ ਅਰਦਾਸ ਕਰਦਾ ਹੁੰਦਾ, ਮਹਾਰਾਜ ਮੈਨੂੰ ਤੰਦਰੁਸਤੀ ਬਖਸ਼ੋ। ਪੈਸੇ ਤਾਂ ਕੀ ਹੈ, ਪੈਸੇ ਤਾਂ ਤੁਸੀਂ ਦੇਈ ਜਾਂਦੇ ਹੋ, ਉਹ ਵੀ ਦਾਤਾ, ਦਾਤਾ ਤਾਂ ਇੱਕੋ ਹੀ ਹੈ ਰਾਮ, ਅਸੀਂ ਸਾਰੇ ਭਿਖਾਰੀ ਹਾਂ।
ਜਗਤ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ।
ਰਾਮ Gurbani ਦੇ ਵਿੱਚ ਵੀ ਸ਼ਬਦ ਆਉਂਦਾ ਹੈ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਵੋ ਦਿਆਲ ਦੇਹੋ ਮੰਗਤ ਜਨ ਕੋ, ਸਦਾ ਸਦਾ ਰਹੋ ਰੰਗ ਰਾਤਾ।
ਤੂੰ ਰੰਗ ਰਾਤਾ। ਕੀ ਬਾਤ ਹੈ, ਕੀ ਬਾਤ,
ਇਹ Gurbani ਸਾਨੂੰ ਸਿਖਾ ਰਹੀ ਹੈ।
ਕੀ ਬਾਤ ਹੈ,
ਅਸੀਂ ਸਿੱਖਦੇ ਨਹੀਂ, ਅਸੀਂ ਕੋਸ਼ਿਸ਼ ਨਹੀਂ ਕਰਦੇ। ਉਹ ਕਹਿੰਦਾ ਤੂੰ ਮੇਰੇ ਕੰਨੀ ਇੱਕ ਕਦਮ ਵੱਧ, ਮੈਂ ਦੋ ਉਧਰੋਂ ਆਉਂਗਾ।
ਕੀ ਬਾਤ ਹੈ, ਕੀ
ਅਸੀਂ ਇੱਕ ਕਦਮ ਚੱਕ ਕੇ ਰਾਜੀ ਨੇ। ਅਸੀਂ ਕਹਿੰਦੇ ਵੀ ਚਾਹ ਵੀ ਜੇ ਸਾਨੂੰ ਇੱਥੇ ਪਿਲਾ ਜੇ ਕੋਈ ਤਾਂ ਚੰਗਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਕੀ ਬਾਤ ਹੈ ਜੀ।
ਵਾਹ ਜੀ ਵਾਹ ਜੀ।
ਸੋ ਜ਼ਿੰਦਗੀ ਤੋਂ ਵਾਕਈ ਲੱਗਦਾ ਵੀ ਰੰਗ ਲੱਗੇ ਹੋਏ ਆ।
ਹਾਂ,
ਦੁਨੀਆ ਅੱਜ ਪਰੇਸ਼ਾਨ ਹੈ ਮਾਨਸਿਕ ਦੁੱਖਾਂ ਤੋਂ। ਬੰਦੇ ਅੱਜ ਕੱਲ੍ਹ ਜਾਂਦੇ ਵੀ ਮੇਰੇ ਸਿਰ 'ਚ ਦਰਦ ਕਰਦਾ, ਮੈਨੂੰ ਟੈਨਸ਼ਨਾਂ ਨੇ, ਮਾਨਸਿਕ ਦੁੱਖ ਬਹੁਤ ਹੈ। ਅਮੀਰ ਤੋਂ ਅਮੀਰ ਬੰਦੇ ਨੂੰ ਅੱਜ ਮਾਨਸਿਕ ਟੈਨਸ਼ਨ ਹੈ, ਲੇਕਿਨ
ਪ੍ਰਸਾਦ ਖਾਣ ਦਾ ਹੁਕਮ ਨਹੀਂ, ਸ਼ੂਗਰ ਹੈ, ਡਾਇਬੀਟੀਜ਼ ਹੈ, ਪਰ ਆਪਾਂ ਨੇ ਜ਼ਿੰਦਗੀ 'ਚ ਕਿਸੇ ਨਾਲ ਧੱਕਾ ਨਹੀਂ ਕੀਤਾ ਤਾਂ ਮੇਰੇ ਨਾਲ ਵੀ ਪਰਮਾਤਮਾ ਵਾਹਿਗੁਰੂ ਧੱਕਾ ਨਹੀਂ ਕਰੇਗਾ, ਨਹੀਂ ਕਰੇਗਾ।
ਪਰ ਨਹੀਂ ਕਰੇ। ਕੀ ਬਾਤ ਹੈ। ਮੈਨੂੰ ਇਹਨਾਂ ਤੇ ਤੁਹਾਡੀ ਗੱਲਬਾਤ ਤੋਂ ਹੀ ਪਤਾ ਲੱਗ ਰਿਹਾ ਰੰਗ ਲੱਗੇ ਹੋਏ ਆ ਜ਼ਿੰਦਗੀ 'ਚ, ਸਕੂਨ ਹੈ।
ਰੰਗ ਤਾਂ ਜੀ ਦੇਖੋ, ਤੁਸੀਂ ਕਹਿ ਰਹੇ ਹੋ ਤੁਹਾਡੀ ਜ਼ੁਬਾਨ ਮੁਬਾਰਕ ਹੋਵੇ। ਮੈਂ ਕਹਿੰਦਾ ਵੀ ਜਿਹਦੀ ਔਲਾਦ ਸੁਖੀ ਹੈ ਉਹਨੂੰ ਪੈਸਿਆਂ ਦੀ ਕੋਈ ਲੋੜ ਨਹੀਂ, ਪੈਸੇ ਤਾਂ ਆਪਣੇ ਆਪ ਪਿੱਛੇ ਪਿੱਛੇ। ਅੱਠ, ਉਹ ਕਹਿੰਦਾ ਅੱਠ ਸਿੱਧੀਆਂ ਨੌ ਸਿੱਧੀਆਂ ਪਿੱਛੇ ਪਿੱਛੇ ਫਿਰੀਆਂ ਫਿਰੇ, ਕਬੀਰਾ ਪਾਛੈ ਪਾਛੈ ਹਰੀ ਫਿਰੇ, ਕਹਿਤ ਕਬੀਰ ਕਬੀਰ।
ਕਬੀਰ ਕਬੀਰ। ਕੀ ਬਾਤ ਹੈ।
ਉਹ ਕਿਰਪਾ ਕਰੇ ਕੌਣ? ਸਾਈਂ, ਸਾਈਂ ਇੱਕੋ ਹੀ ਹੈ, ਉਹੀ ਰਾਮ ਹੈ, ਉਹੀ ਵਾਹਿਗੁਰੂ ਹੈ, ਉਹੀ ਅੱਲਾ ਹੈ। ਇਹ ਸਾਡੇ ਮੁਸਲਮਾਨ ਭਰਾ ਦੇਖੋ, ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ, ਰੋਜ਼ੇ ਰੱਖਦੇ ਨੇ, ਕਿੰਨੇ ਅਦਬ ਨਾਲ ਰੱਖਦੇ ਨੇ। ਸਾਨੂੰ ਵੀ ਇਹਨਾਂ ਭਰਾਵਾਂ ਤੋਂ ਸਿੱਖਣ ਦੀ ਲੋੜ ਹੈ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਕਿੱਡੇ ਵੱਡੇ ਸੰਸਕਾਰ ਨੇ ਕਿ ਸਾਰਾ ਦਿਨ ਕੁਛ ਖਾਂਦੇ ਪੀਂਦੇ ਨਹੀਂ। ਅਸੀਂ ਜੇ ਕੋਈ ਸਾਡਾ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਜੀ ਨਾਂ ਬੁਲਾਉਣੋਂ ਹਟ ਜੇ, ਅਸੀਂ ਕਹਿੰਦੇ ਭਾਈ ਜੀ ਮੇਰਾ ਨਾਂ ਨਹੀਂ ਬੋਲਿਆ। ਅਰੇ ਭਾਈ ਬੋਲ ਦੇਗਾ ਫਿਰ ਕਿਆ ਹੋ ਜਾਏਗਾ। ਜੋ ਦਾਨ ਕਰੋ, ਕਿਤੇ ਕੁਛ ਦੇ ਕੇ ਆਓ, ਵਿਖਾਵਾ ਨਾ ਕਰੋ।
ਉਹ ਤਾਂ
ਵਿਖਾਵਾ ਕਰਨ ਦੀ ਕੀ ਲੋੜ ਹੈ? ਉਹ ਤੁਹਾਡੇ ਨਾਲ ਕੋਈ ਵਿਖਾਵਾ ਕਰ ਰਿਹਾ? ਤੁਹਾਨੂੰ ਏਸੀ ਗੱਡੀਆਂ ਵੀ ਦੇਤੀਆਂ, ਸਭ ਕੁਝ ਦੇਤਾ, ਚੰਗਾ ਪਹਿਨਣ ਖਾਣ ਨੂੰ ਦੇ ਰੱਖਿਆ ਹੈ। ਹੈਂ ਜੀ।
ਨਾਲੇ ਸਭ ਤੋਂ ਵੱਡੀ ਗੱਲ ਜੀ, ਜਿਹਦੇ ਜਿਹਨੂੰ ਤੰਦਰੁਸਤੀ ਬਖਸ਼ਤੀ ਪਰਮਾਤਮਾ ਨੇ, ਜਿਹਨੂੰ ਇਨਸਾਨੀ ਜੀਵਨ ਬਖਸ਼ਤਾ, ਉਹਦੇ ਕੋਲ ਸਾਰੀਆਂ ਸੰਭਾਵਨਾਵਾਂ ਨੇ। ਜਿਹਨੂੰ ਇਨਸਾਨ ਬਣਾਤਾ, ਕਹਿੰਦੇ ਇਸ ਦੇਹੀ ਕੋ ਸਿਮਰੈ ਦੇਵ, ਕਹਿੰਦੇ ਦੇਵਤੇ ਵੀ ਤਰਸਦੇ ਨੇ ਦੇਹੀ ਕਦੋਂ ਮਿਲੇ ਤੇ ਕਦੋਂ ਪਰਮਾਤਮਾ ਦੇ ਦੇਸ਼ ਜਾਈਏ।
ਉਹ ਤਾਂ ਸ੍ਰੀ ਕ੍ਰਿਸ਼ਨ ਦੇ ਕ੍ਰਿਸ਼ਨ ਭਗਵਾਨ ਨੇ ਵੀ ਕਿਹਾ ਸੀਗਾ, ਜਦੋਂ ਉਹਨਾਂ ਨੂੰ ਆਪਣੇ ਜਿਹੜੇ ਨਾਲ ਦੇ ਸਖਾ ਸੀ ਉਹਨਾਂ ਨੂੰ ਬੇਕਾਊਂਟਰ ਲੈ ਗਏ, ਉਹ ਕਹਿੰਦੇ ਬਈ ਭਗਵਾਨ ਇਹ ਕ੍ਰਿਸ਼ਨ ਸਾਨੂੰ ਇੱਥੇ ਲੈ ਚੱਲ, ਸਾਡਾ ਤਾਂ ਇੱਥੇ ਦਮ ਘੁੱਟਦਾ, ਅਸੀਂ ਤਾਂ ਸਾਨੂੰ ਤਾਂ ਤੂੰ ਕ੍ਰਿਸ਼ਨ ਸਖਾ ਹੀ ਹੈ। ਇਸ ਕਰਕੇ ਬਰਿੰਦਾਵਨ ਦੇ ਵਿੱਚ ਕੋਈ ਵੀ ਜੋ ਬਰਿੰਦਾਵਨ ਵਾਸੀ ਹੈ ਉਹ ਕ੍ਰਿਸ਼ਨ ਨੂੰ ਆਪਣਾ ਭਗਵਾਨ ਨਹੀਂ ਮੰਨਦਾ, ਆਪਣਾ ਮਿੱਤਰ ਮੰਨਦਾ ਹੈ। ਅਸੀਂ ਵੀ ਇੱਕ ਰਿਸ਼ਤਾ ਬਣਾ ਲਓ, ਭਾਈ ਵਾਲਾ ਬਣਾ ਲਓ, ਭੈਣ ਵਾਲਾ ਬਣਾ ਲਓ। ਮਾ ਦੇਖੋ ਬੀਬੀ ਭਾਨੀ ਜੀ ਕਿਆ ਕੀ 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 ਕਿਹਦੇ ਕਿਹਦੇ ਮੈਂ ਵਿਚਾਰ ਕਰਾਂ। ਬਹੁਤ ਇਤਿਹਾਸ ਸਾਡਾ ਭਰਿਆ ਹੋਇਆ ਹੈ। ਇਤਿਹਾਸ ਨਹੀਂ, ਇਹ ਮਿਥਿਹਾਸ ਨਹੀਂ, ਇਤਿਹਾਸ ਹੈ ਜੋ ਸਦੀਵੀ ਸਾਨੂੰ ਆਪਣੇ ਅੰਦਰ ਧਾਰਨ ਦੀ ਲੋੜ ਹੈ। ਅਸੀਂ ਭੁੱਲੇ ਫਿਰਦੇ ਹਾਂ, ਅਸੀਂ ਮੋਬਾਈਲਾਂ ਦੇ ਪਿੱਛੇ ਭੱਜੇ ਫਿਰਦੇ ਹਾਂ। ਉੱਥੇ ਆ ਕੇ ਮੋਬਾਈਲ ਬੰਦ ਤੇ ਸੁਣੋ ਕੀ ਸ਼ਬਦ ਕੀ ਕਹਿ ਰਿਹਾ ਹੈ।
ਬਿਲਕੁਲ
ਇੱਕ ਜੋ ਬਾਬਾ ਫਰੀਦ ਜੀ ਹੋਏ ਨੇ, ਫਰੀਦਕੋਟ ਉਹਨਾਂ ਦੇ ਨਾਂ ਤੇ ਯੂਨੀਵਰਸਿਟੀ ਹੈ ਜਿੱਥੇ ਮੈਡੀਕਲ ਦੇ ਬੱਚੇ ਐਮ ਬੀ ਬੀ ਐਸ ਤੇ ਡਾਕਟਰੀ ਦੀ ਵਿੱਦਿਆ ਪ੍ਰਾਪਤ ਕਰਦੇ ਨੇ, ਡੈਂਟਲ ਵਿੱਦਿਆ ਵੀ ਪ੍ਰਾਪਤ ਕਰਦੇ ਨੇ, ਆਯੁਰਵੈਦਿਕ ਵੀ ਕਰਦੇ ਨੇ।
ਜੀ, ਹਾਂਜੀ
ਉਹਨਾਂ ਨੇ ਵੀ ਕੀ ਇਹੀ ਕਿਹਾ ਸੀ, ਉਹ ਸੇਖਾ ਚੌ ਚੱਕਿਆ ਚੌ ਵਾਇਆ, ਇੱਕ ਤ ਮਨ ਏਕ ਪਹਿਚਾਨ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਹਿਚਾਨ। ਵੀ ਤੂੰ ਉਹਦਾ ਮਾਲਕ ਦਾ ਸ਼ਬਦ ਪਹਿਚਾਨ। ਕੌਣ ਸੀ ਉਹ? ਉੱਚੀ ਜਾਤ ਦੇ ਸੀ, ਇੱਕ ਮੁਸਲਮਾਨ ਸੀ, ਪਰ ਨਹੀਂ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਨ ਮੇਰੀ ਭੁੱਖ, ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਅਸੀਂ ਕਹਿੰਦੇ ਹਾਂ ਮੈਂ ਤਾਂ ਮਟਰ ਪਨੀਰ ਤੋਂ ਬਿਨਾਂ ਬਚਦਾ ਹੀ ਨਹੀਂ। अगर भाई गुड़ के साथ खा लोगे फिर क्या हो गया? कुछ नहीं होएगा। ये पेट है, इसमें जो मटर पनीर डालोगे वही वे भी एक रास्ते से जाएगा। ਇਸ ਲਈ ਜੋ ਮਿਲ ਜੇ ਲੰਗਰ 'ਚ ਪ੍ਰਵਾਨ ਕਰੋ, ਉਹਦਾ ਸ਼ੁਕਰਾਨਾ ਕਰੋ। ਜੋ ਉਹਨੇ ਦੇਤਾ ਉਹਦਾ ਵੀ ਸ਼ੁਕਰਾਨਾ, ਜੋ ਦੇਣ ਵਾਲਾ ਹੈ ਉਹਦੀ ਆਸ ਕਰਕੇ ਉਹਦੇ ਮੂਹਰੇ ਝੋਲੀਆਂ ਵੱਡੋ, ਦੁਨੀਆ ਦੇ ਲੋਕਾਂ ਕੋਲੇ ਨਾ ਅੱਡੋ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। Gurbani ਕਹਿੰਦੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਕਿ ਜੇ ਝੋਲੀ ਅੱਡਣੀ ਵੀ ਆ ਉਸ ਪਰਮਾਤਮਾ ਦੇ ਅੱਗੇ ਅੱਡੋ, ਬੰਦਾ ਬੰਦੇ ਨੂੰ ਕੀ ਦੇ ਸਕਦਾ ਹੈ? ਤੇ ਮੈਨੂੰ ਬੜੀ ਖੁਸ਼ੀ ਹੋਈ ਮਿਲ ਕੇ। ਇਹ ਇਸ ਤਰੀਕੇ ਦੀਆਂ ਸ਼ਖਸੀਅਤਾਂ, ਕੋਈ ਪਰਮਾਤਮਾ ਦਾ ਕੋਈ ਪੁਰਾਣਾ ਇਹ ਸਾਡਾ ਕੋਈ ਕੈਲਕੂਲੇਸ਼ਨ ਚੱਲਦੀ ਹੁੰਦੀ ਹੈ, ਪਰਮਾਤਮਾ ਨੇ ਅੱਜ ਮੇਲ ਕਰਾਇਆ, ਸਬੱਬੀ ਮੇਲ ਹੋਏ ਆ ਕਿ ਨਦੀਆਂ ਨਾਉ ਸੰਜੋਗੀ ਮੇਲੇ। ਭਾਈ ਸਾਹਿਬ ਆਪਣੇ ਆਪ ਸਾਡੇ ਕੋਲ ਆ ਗਏ ਤੇ ਗੱਲ ਛੇੜ ਲਈ। ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਅਸੀਂ ਮੀਡੀਆ ਤੋਂ ਆ। ਐਵੇਂ ਪਿਆਰ ਵਾਲੀਆਂ ਗੱਲਾਂ ਕਰਨ ਲੱਗੇ ਤੇ ਮੈਨੂੰ ਹੋਇਆ ਕਿ ਇਹ ਜਿਹੜੀਆਂ ਗੱਲਾਂ ਬਾਤਾਂ ਨੇ, ਜਿਹੜੇ ਬਚਨ ਨੇ, ਇਹ ਤੁਹਾਡੇ ਤੱਕ ਜ਼ਰੂਰ ਜਾਣੇ ਚਾਹੀਦੇ ਆ, ਕਿਸੇ ਨੂੰ ਇਹਨਾਂ ਤੋਂ ਜ਼ਿੰਦਗੀ ਮਿਲ ਸਕਦੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਪਣਾ ਕੀਮਤੀ
ਮੇਲ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਉਹ ਜਦੋਂ ਮੇਲ ਮਿਲਾਉਂਦਾ ਤਾਂ ਉਹ ਉਹ ਪ੍ਰੀਤਮ ਹੀ ਹੈ ਜੋ ਬੈਠਾ ਹੈ।
ਜੀ।
ਅਸੀਂ ਕੌਣ ਆ ਕਿਸੇ ਨੂੰ ਮਿਲਾਉਣ ਵਾਲੇ? ਨਾ ਕੋਈ ਧੀ ਪੁੱਤ ਸਾਨੂੰ ਮਿਲਾਉਣ ਵਾਲਾ, ਨਾ ਕੋਈ ਭੈਣ ਭਾਈ ਸਾਨੂੰ ਮਿਲਾਉਣ ਵਾਲਾ ਹੈ। ਉਹ ਮੇਲ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਉਹੀ ਮੇਲ ਮਿਲਾਉਂਦਾ। ਨਾ ਤੁਹਾਨੂੰ ਮੈਂ ਜਾਣਦਾ, ਨਾ ਤੁਸੀਂ ਮੈਨੂੰ ਜਾਣਦੇ ਹੋ। ਇਹ ਕੀ ਹੈ? ਸਤਸੰਗ ਦੋ ਘੜੀਆਂ ਸਤਸੰਗ ਦਸ ਮਿੰਟਾਂ ਦਾ ਹੋ ਗਿਆ, ਅੱਧੇ ਘੰਟੇ ਦਾ ਹੋ ਗਿਆ, ਮੈਨੂੰ ਕੋਈ ਪਤਾ ਨਹੀਂ। ਮੈਂ ਤਾਂ ਕਹਿੰਦਾ ਮੈਂ ਤਾਂ ਉਹਦੀ ਰਜ਼ਾ 'ਚ ਰਹਿ ਕੇ ਰਾਜੀ ਹਾਂ। ਮੈਂ ਤਾਂ ਟੋਭੇ ਦਾ ਡੱਡੂ ਹਾਂ, ਟੋਭੇ ਦਾ ਡੱਡੂ ਬਣ ਕੇ ਰਹਾ। ਮੈਂ ਤਾਂ ਪੰਸਾਰੀ ਹਾਂ, ਪੰਸਾਰੀ ਨਹੀਂ ਮੈਂ, ਮੈਂ ਤਾਂ ਕੀ ਹੈ? ਚੂਹਾ। ਉਹ ਪੰਸਾਰੀ ਇੱਕੋ ਹੀ ਹੈ।
ਜੀ ਜੀ
ਮੈਂ ਮਾਲੀ ਹਾਂ, ਮਾਲਕ ਨਹੀਂ।
ਜੀ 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 ਹਾਂਜੀ।
मालक वही है। कौन है? वाहेगुरु। बस यही अपने जीवन में जो धारणा धार लोगे ਤਾਂ ਸਭ ਕੁਝ ਪ੍ਰਾਪਤ ਕਰ ਲੋਗੇ। ਮੈਥਮੈਟਿਕ ਚੋਂ ਸੌ ਵਟਾ ਸੌ ਨੰਬਰ ਨਾ ਆਏ ਤਾਂ ਨੱਬੇ ਤਾਂ ਆ ਹੀ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਉਹ ਕਹਿੰਦਾ ਵੀ ਜੇ ਪ੍ਰਮਾਤਮਾ ਮਿਹਰ ਕਰੇ ਫਿਰ ਉਹ ਪੱਥਰਾਂ ਨੂੰ ਵੀ ਤਾਰ ਦਿੰਦਾ, ਤੇ, ਤੇ ਚਾਹੇ ਜਿੱਦਾਂ ਅ, ਭਾਈ ਸਾਹਿਬ ਨੇ ਕਿਹਾ ਹੈਗਾ ਜੇ ਸੌ ਨਹੀਂ ਆਣਗੇ ਤਾਂ ਨੱਬੇ ਆਣਗੇ, ਪਰ ਜੇ ਉਹ ਉਹਦੇ ਦਰ ਤੇ ਕੋਈ ਇੱਕ ਤਿਲ ਵੀ, ਇੱਕ ਤਿਲ ਨਹੀਂ ਭੰਨੇ ਘਾਲੇ। ਜੇ ਪਰਮਾਤਮਾ ਦੇ ਦਰ ਤੇ ਤੁਸੀਂ ਜਾਂਦੇ ਹੋ, ਇੱਕ ਕਦਮ ਵੀ ਚੱਲਦੇ ਹੋ ਤਾਂ ਪਰਮਾਤਮਾ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤਾਂ ਬੜੀ ਪਿਆਰ ਵਾਲੀਆਂ ਇਹ ਗੱਲਾਂ ਹੋਈਆਂ ਨੇ, ਬਚਨ ਹੋਏ ਨੇ, ਸਾਨੂੰ ਖੁਦ ਨੂੰ ਵੀ ਅੰਦਰ ਆਨੰਦ, ਆਨੰਦ ਆ ਰਿਹਾ ਸੀ। ਭਾਈ ਸਾਹਿਬ ਨੂੰ ਵੀ ਅ, ਚੜ੍ਹਦੀ ਕਲਾ ਦੀ ਤੁਸੀਂ ਅਰਦਾਸ ਕਰਿਓ, ਦੁਆਵਾਂ ਦਿਓ ਤੇ ਸਾਡੇ ਚੈਨਲ ਨੂੰ ਵੀ, ਤਾਂ ਕਿ ਅਸੀਂ ਇਸ ਤਰੀਕੇ ਦੀਆਂ ਸ਼ਖਸੀਅਤਾਂ ਹੋਰ ਵੀ ਤੁਹਾਡੇ ਸਨਮੁਖ ਲੈ ਕੇ ਆ ਸਕੀਏ। ਬਹੁਤ ਬਹੁਤ ਧੰਨਵਾਦ
ਤਾਂ ਕਿ ਤਾਂ ਕਿ ਬਿਰਥਾ ਨਾ ਜਾਏ ਜਨ ਜਨ ਕੀ ਅਰਦਾਸ।
ਜੀ।
ਜਿਵੇਂ ਤੂੰ ਮੇਰੇ ਛੋਟੇ ਭਰਾ ਨੇ ਕਿਹਾ ਵੀ ਜੀ ਇਹ ਨੂਰ ਤੁਹਾਡੇ ਤੇ ਵਰਸਦਾ ਰਹੇ, ਮੈਂ ਕਹਿੰਦਾ ਹਰ ਰਾਏ ਜੀ ਦੇ ਸਾਹਮਣੇ ਮੈਂ ਖੜਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਖੜਾ, ਮੈਂ ਕਹਿੰਦਾ ਇਹਨਾਂ ਦੀ ਜ਼ੁਬਾਨ ਮੁਬਾਰਕ ਹੋਵੇ ਤੇ ਤੁਹਾਡੇ ਭੈਣ ਭਰਾਵਾਂ ਦੀਆਂ, ਬਜ਼ੁਰਗਾਂ ਦੀਆਂ, ਮ- ਮੇਰੇ ਚਾਚੇ ਤਾਏ ਬਾਪੂਆਂ ਦੇ ਤੁਹਾਨੂੰ ਆਸ਼ੀਰਵਾਦਾਂ ਮੈਨੂੰ ਲੱਗਦੀਆਂ ਰਹਿਣ। ਮੈਂ ਤਾਂ ਇਸੇ ਵਿੱਚ ਹੀ ਆਪਣਾ ਮਾਣ ਮਹਿਸੂਸ ਕਰਾਂਗਾ। ਮੈਨੂੰ ਜੇ ਕੋਈ ਗਾਲੀ ਵੀ ਕੱਢ ਜਾਵੇ ਤਾਂ ਤਜ ਮਾਨ ਅਪਮਾਨਾ, ਉਹ ਮੈਨੂੰ ਕੋਈ ਫਿਕਰ ਨਹੀਂ।
ਹੂੰ।
ਮਾਨ ਦੇਣ ਵਾਲਾ ਵੀ ਉਹੀ ਹੈ, ਅਪਮਾਨ ਦੇਣ ਵਾਲਾ ਵੀ ਉਹੀ ਹੈ, ਮੈਨੂੰ ਇਹਦਾ ਬਾਰੇ ਕੋਈ ਚਿੰਤਾ ਨਹੀਂ।
ਠੀਕ। ਸੋ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਤੁਹਾਨੂੰ ਇਹ ਤਸਵੀਰਾਂ ਅਸੀਂ ਪੇਸ਼ ਕਰ ਰਹੇ ਸੀ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।